ਐਪਲ ਨੇ ਆਪਣੀ ਨਵੀਂ ਆਈਫੋਨ ਸੀਰੀਜ਼ 15 ਲਾਂਚ ਕਰ ਦਿੱਤੀ ਹੈ। ਇਸ ਸੀਰੀਜ਼ ਦੇ ਤਹਿਤ iPhone 15, iPhone 15 Plus, iPhone 15 Pro ਅਤੇ iPhone 15 Pro Plus ਨੂੰ ਪੇਸ਼ ਕੀਤਾ ਗਿਆ ਹੈ। iPhone 15 series ਨੂੰ ਟਾਈਪ ਸੀ ਪੋਰਟ ਅਤੇ ਵਾਇਰਲੈਸ ਕਨੈਕਟੀਵਿਟੀ ਨਾਲ ਲਾਂਚ ਕੀਤਾ ਗਿਆ ਹੈ। ਚਾਰਜਿੰਗ ਦੇ ਲਿਹਾਜ਼ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਅ ਹੈ। ਆਓ ਜਾਣਦੇ ਹਾਂ iPhone 15 series ਦੀਆਂ ਪੰਜ ਵੱਡੀਆਂ ਤਬਦੀਲੀਆਂ ਬਾਰੇ। ਆਈਕੋਨਿਕ ਸਾਇਲੈਂਟ ਬਟਨ ਨੂੰ iPhone 15 Pro ਦੇ ਦੋਵਾਂ ਮਾਡਲਾਂ ਨਾਲ ਹਟਾ ਦਿੱਤਾ ਗਿਆ ਹੈ। ਇਸ ਦੇ ਥਾਂ ਤੇ ਨਵਾਂ ਐਕਸ਼ਨ ਬਟਨ ਦਿੱਤਾ ਗਿਆ ਹੈ। ਨਵੇਂ ਐਕਸ਼ਨ ਬਟਨ ਦੀ ਮਦਦ ਨਾਲ ਫੋਨ ਨੂੰ ਸਾਇਲੈਂਸ ਕਰਨ ਤੋਂ ਇਲਾਵਾ ਫਲਾਈਟ ਮੋਡ ਵਰਗੇ ਕਈ ਹੋਰ ਕੰਮ ਕੀਤੇ ਜਾ ਸਕਦੇ ਹਨ। ਨਵੇਂ ਆਈਫੋਨ ਦੇ ਨਾਲ ਟਾਈਪ ਸੀ ਪੋਰਟ ਦਿੱਤਾ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਐਪਲ ਨੇ ਆਪਣੇ ਕਿਸੇ ਵੀ ਆਈਫੋਨ ਨੂੰ ਟਾਈਪ ਸੀ ਪੋਰਟ ਨਾਲ ਪੇਸ਼ ਕੀਤਾ ਹੈ। ਪਹਿਲਾਂ ਕੰਪਨੀ ਚਾਰਜਿੰਗ ਲਈ ਲਾਈਟਨਿੰਗ ਪੋਰਟ ਦੀ ਵਰਤੋਂ ਕਰਦੀ ਸੀ। ਲੇਟੈਸਟ ਆਈਫੋਨ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਅ ਹੈ। ਕੰਪਨੀ ਨੇ iPhone 15 series ਦੇ ਪ੍ਰੋ ਵੇਰੀਐਂਟ ਦੇ ਨਾਲ ਨਵਾਂ A17 ਬਾਇਓਨਿਕ ਚਿਪਸੈਟ ਦਿੱਤਾ ਹੈ, ਜਦੋਂ ਕਿ ਬੇਸ ਵੇਰੀਐਂਟ ਆਈਫੋਨ ਨੂੰ ਪੁਰਾਣੇ A16 bionic chipset ਨਾਲ ਲੈਸ ਕੀਤਾ ਗਿਆ ਹੈ। ਇਹ ਪ੍ਰੋਸੈਸਰ iPhone 15 ਅਤੇ iPhone 15 Plus ਵਿੱਚ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਸੈਸਰ ਨਾਲ ਪਿਛਲੇ ਸਾਲ iPhone 14 series ਦੇ ਦੋ ਮਾਡਲ ਪੇਸ਼ ਕੀਤੇ ਗਏ ਸਨ। Bureau report, SMZ News. Apple ਨੇ ਆਪਣੀ ਨਵੀਂ ਆਈਫੋਨ ਸੀਰੀਜ਼ 15 ਲਾਂਚ ਕਰ ਦਿੱਤੀ ਹੈ। ਇਸ ਸੀਰੀਜ਼ ਦੇ ਤਹਿਤ iPhone 15, iPhone 15 Plus, iPhone 15 Pro ਅਤੇ iPhone 15 Pro Plus ਨੂੰ ਪੇਸ਼ ਕੀਤਾ ਗਿਆ ਹੈ। iPhone 15 series ਨੂੰ ਟਾਈਪ ਸੀ ਪੋਰਟ ਅਤੇ ਵਾਇਰਲੈਸ ਕਨੈਕਟੀਵਿਟੀ ਨਾਲ ਲਾਂਚ ਕੀਤਾ ਗਿਆ ਹੈ। ਚਾਰਜਿੰਗ ਦੇ ਲਿਹਾਜ਼ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਅ ਹੈ। ਆਓ ਜਾਣਦੇ ਹਾਂ iPhone 15 series ਦੀਆਂ ਪੰਜ ਵੱਡੀਆਂ ਤਬਦੀਲੀਆਂ ਬਾਰੇ। ਆਈਕੋਨਿਕ ਸਾਇਲੈਂਟ ਬਟਨ ਨੂੰ iPhone 15 Pro ਦੇ ਦੋਵਾਂ ਮਾਡਲਾਂ ਨਾਲ ਹਟਾ ਦਿੱਤਾ ਗਿਆ ਹੈ। ਇਸ ਦੇ ਥਾਂ ਤੇ ਨਵਾਂ ਐਕਸ਼ਨ ਬਟਨ ਦਿੱਤਾ ਗਿਆ ਹੈ। ਨਵੇਂ ਐਕਸ਼ਨ ਬਟਨ ਦੀ ਮਦਦ ਨਾਲ ਫੋਨ ਨੂੰ ਸਾਇਲੈਂਸ ਕਰਨ ਤੋਂ ਇਲਾਵਾ ਫਲਾਈਟ ਮੋਡ ਵਰਗੇ ਕਈ ਹੋਰ ਕੰਮ ਕੀਤੇ ਜਾ ਸਕਦੇ ਹਨ। ਨਵੇਂ ਆਈਫੋਨ ਦੇ ਨਾਲ ਟਾਈਪ ਸੀ ਪੋਰਟ ਦਿੱਤਾ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਐਪਲ ਨੇ ਆਪਣੇ ਕਿਸੇ ਵੀ ਆਈਫੋਨ ਨੂੰ ਟਾਈਪ ਸੀ ਪੋਰਟ ਨਾਲ ਪੇਸ਼ ਕੀਤਾ ਹੈ। ਪਹਿਲਾਂ ਕੰਪਨੀ ਚਾਰਜਿੰਗ ਲਈ ਲਾਈਟਨਿੰਗ ਪੋਰਟ ਦੀ ਵਰਤੋਂ ਕਰਦੀ ਸੀ। ਲੇਟੈਸਟ ਆਈਫੋਨ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਅ ਹੈ। ਕੰਪਨੀ ਨੇ iPhone 15 series ਦੇ ਪ੍ਰੋ ਵੇਰੀਐਂਟ ਦੇ ਨਾਲ ਨਵਾਂ A17 ਬਾਇਓਨਿਕ ਚਿਪਸੈਟ ਦਿੱਤਾ ਹੈ, ਜਦੋਂ ਕਿ ਬੇਸ ਵੇਰੀਐਂਟ ਆਈਫੋਨ ਨੂੰ ਪੁਰਾਣੇ A16 bionic chipset ਨਾਲ ਲੈਸ ਕੀਤਾ ਗਿਆ ਹੈ। ਇਹ ਪ੍ਰੋਸੈਸਰ iPhone 15 ਅਤੇ iPhone 15 Plus ਵਿੱਚ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਸੈਸਰ ਨਾਲ ਪਿਛਲੇ ਸਾਲ iPhone 14 series ਦੇ ਦੋ ਮਾਡਲ ਪੇਸ਼ ਕੀਤੇ ਗਏ ਸਨ। Bureau report, SMZ News. Apple ਨੇ ਆਪਣੀ ਨਵੀਂ ਆਈਫੋਨ ਸੀਰੀਜ਼ 15 ਲਾਂਚ ਕਰ ਦਿੱਤੀ ਹੈ। ਇਸ ਸੀਰੀਜ਼ ਦੇ ਤਹਿਤ iPhone 15, iPhone 15 Plus, iPhone 15 Pro ਅਤੇ iPhone 15 Pro Plus ਨੂੰ ਪੇਸ਼ ਕੀਤਾ ਗਿਆ ਹੈ। iPhone 15 series ਨੂੰ ਟਾਈਪ ਸੀ ਪੋਰਟ ਅਤੇ ਵਾਇਰਲੈਸ ਕਨੈਕਟੀਵਿਟੀ ਨਾਲ ਲਾਂਚ ਕੀਤਾ ਗਿਆ ਹੈ। ਚਾਰਜਿੰਗ ਦੇ ਲਿਹਾਜ਼ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਅ ਹੈ। ਆਓ ਜਾਣਦੇ ਹਾਂ iPhone 15 series ਦੀਆਂ ਪੰਜ ਵੱਡੀਆਂ ਤਬਦੀਲੀਆਂ ਬਾਰੇ। ਆਈਕੋਨਿਕ ਸਾਇਲੈਂਟ ਬਟਨ ਨੂੰ iPhone 15 Pro ਦੇ ਦੋਵਾਂ ਮਾਡਲਾਂ ਨਾਲ ਹਟਾ ਦਿੱਤਾ ਗਿਆ ਹੈ। ਇਸ ਦੇ ਥਾਂ ਤੇ ਨਵਾਂ ਐਕਸ਼ਨ ਬਟਨ ਦਿੱਤਾ ਗਿਆ ਹੈ। ਨਵੇਂ ਐਕਸ਼ਨ ਬਟਨ ਦੀ ਮਦਦ ਨਾਲ ਫੋਨ ਨੂੰ ਸਾਇਲੈਂਸ ਕਰਨ ਤੋਂ ਇਲਾਵਾ ਫਲਾਈਟ ਮੋਡ ਵਰਗੇ ਕਈ ਹੋਰ ਕੰਮ ਕੀਤੇ ਜਾ ਸਕਦੇ ਹਨ। ਨਵੇਂ ਆਈਫੋਨ ਦੇ ਨਾਲ ਟਾਈਪ ਸੀ ਪੋਰਟ ਦਿੱਤਾ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਐਪਲ ਨੇ ਆਪਣੇ ਕਿਸੇ ਵੀ ਆਈਫੋਨ ਨੂੰ ਟਾਈਪ ਸੀ ਪੋਰਟ ਨਾਲ ਪੇਸ਼ ਕੀਤਾ ਹੈ। ਪਹਿਲਾਂ ਕੰਪਨੀ ਚਾਰਜਿੰਗ ਲਈ ਲਾਈਟਨਿੰਗ ਪੋਰਟ ਦੀ ਵਰਤੋਂ ਕਰਦੀ ਸੀ। ਲੇਟੈਸਟ ਆਈਫੋਨ ਨਾਲ ਕੰਪਨੀ ਦਾ ਇਹ ਸਭ ਤੋਂ ਵੱਡਾ ਬਦਲਾਵ ਹੈ। ਕੰਪਨੀ ਨੇ ਆਈਫੋਨ 15 ਸੀਰੀਜ਼ ਦੇ ਪ੍ਰੋ ਵੇਰੀਐਂਟ ਦੇ ਨਾਲ ਨਵਾਂ A17 ਬਾਇਓਨਿਕ ਚਿਪਸੈਟ ਦਿੱਤਾ ਹੈ, ਜਦੋਂ ਕਿ ਬੇਸ ਵੇਰੀਐਂਟ ਆਈਫੋਨ ਨੂੰ ਪੁਰਾਣੇ A16 ਬਾਇਓਨਿਕ ਚਿਪਸੈਟ ਨਾਲ ਲੈਸ ਕੀਤਾ ਗਿਆ ਹੈ। ਇਹ ਪ੍ਰੋਸੈਸਰ ਆਈਫੋਨ 15 ਅਤੇ ਆਈਫੋਨ 15 ਪਲੱਸ ਵਿੱਚ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਸੈਸਰ ਨਾਲ ਪਿਛਲੇ ਸਾਲ ਆਈਫੋਨ 14 ਸੀਰੀਜ਼ ਦੇ ਦੋ ਮਾਡਲ ਪੇਸ਼ ਕੀਤੇ ਗਏ ਸਨ। Bureau report, SMZ news.